ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਸ ਵਕਤ ਹਾਲਾਤ ਇਦਾਂ ਦੇ ਸੀ, ਸੋਚ ਕੇ ਦੇਖੋ, 7 ਮਹੀਨੇ ਭੁੱਖਣ ਭਾਣੇ, ਬੱਚੇ ਵੀ, ਬਜ਼ੁਰਗ ਵੀ। ਤੇ ਉਹਨਾਂ ਨੇ ਜਦੋਂ ਕਿਲ੍ਹਾ ਛੱਡਿਆ, ਜਿੱਦਾਂ ਹੀ ਸਰਸਾ ਨਦੀ ਨੂੰ ਪਾਰ ਕੀਤਾ, ਕਈ ਵਾਰ ਸਾਨੂੰ ਦਿਨਾਂ ਦਾ ਭੁਲੇਖਾ ਪਾ ਜਾਂਦਾ ਵਾ। ਜੇ ਦਿਨਾਂ ਨੂੰ ਯਾਦ ਰੱਖਣਾ ਤਾਂ ਉਹਦਾ ਇੱਕੋ ਤਰੀਕਾ ਕਿ ਜਦੋਂ ਸੰਗਰਾਂਦ ਆਉਂਦੀ, ਉਦੋਂ ਇੱਕ ਪੋਹ ਹੁੰਦਾ ਵਾ। ਜਦੋਂ ਇੱਕ ਪੋਹ ਆ ਤੇ 7 ਪੋਹ ਨੂੰ ਜਦੋਂ ਇਹ ਸਰਸਾ ਨਦੀ ਪਾਰ ਕਰਨ ਲੱਗੇ ਨੇ, ਆਹ 7 ਪੋਹ ਆਇਆ ਸੀ 21 ਤਰੀਕ ਨੂੰ, ਐਤਕੀ 7 ਪੋਹ 21 ਤਰੀਕ ਨੂੰ ਆਇਆ। ਤੇ ਜਦੋਂ ਸਰਸਾ ਨਦੀ ਪਾਰ ਕਰਨ ਲੱਗੇ, ਉਹਨਾਂ ਪਿੱਛੋਂ ਹਮਲਾ ਕਰ ਦਿੱਤਾ। ਪੂਰੀ ਗਹਿ ਗੱਚ ਜੰਗ ਹੋਈ, ਪਰਿਵਾਰ ਜਿਹੜਾ ਖੇਰੂ ਖੇਰੂ ਹੋ ਗਿਆ। ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਇੱਕ ਪਾਸੇ ਨੂੰ ਨਿਕਲ ਗਏ, ਜਿਨ੍ਹਾਂ ਦੀ ਚਮਕੌਰ ਦੇ ਵਿੱਚ ਜੰਗ ਹੋਈ ਤੇ ਉਹ 8 ਪੋਹ ਨੂੰ, ਮਤਲਬ 22 ਤਰੀਕ ਨੂੰ ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ, ਜਿਹਨੂੰ ਆਪਾਂ ਬੈਟਲ ਆਫ ਚਮਕੌਰ ਦੇ ਨਾਮ ਨਾਲ ਜਾਣਦੇ ਹਾਂ। ਗੂਗਲ ਸਰਚ ਕਰੋਗੇ, ਵਰਲਡ ਬੈਸਟ ਤੇ ਵਰਲਡ ਫੇਮਸ ਲੜਾਈ ਆ ਕਿ ਇੱਕ ਪਾਸੇ 40 ਸਿੰਘ ਤੇ ਇੱਕ ਪਾਸੇ 10 ਲੱਖ ਫੌਜ। ਜਿਹੜੇ ਕਹੇ ਚਿੜੀਆਂ ਨਾਲ ਮੈਂ ਬਾਜ ਤੁੜਾਊਂ, 1.25 ਲੱਖ ਨਾਲ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਮਾਊਂ। ਉਹ ਮਤਲਬ ਵੀ 10 ਲੱਖ ਫੌਜ ਸੈਂਟਰ ਤੋਂ ਆਈ ਤੇ ਉਹ ਹੈਰਾਨ ਹੋ ਗਏ, ਪਰ ਫੜੇ ਨਹੀਂ ਗਏ। ਪੰਜ ਪੰਜ ਦੇ ਜੋੜਿਆਂ ਦੇ ਵਿੱਚ ਆਏ, ਜਿਹਦੇ 'ਚ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ। ਜੰਗ ਲੜੀ ਉਹਨਾਂ ਨੇ, ਆਹੂ ਲਾਹ ਦਿੱਤੇ, ਲੱਖਾਂ ਫੌਜ ਮਾਰ ਦਿੱਤੀ। ਫਿਰ ਗੁਰੂ ਸਾਹਿਬ ਰਾਤ ਨੂੰ ਤਾੜੀ ਮਾਰ ਕੇ ਉੱਥੋਂ ਨਿਕਲੇ ਆ। ਇਸੇ ਤਰ੍ਹਾਂ ਹੀ ਇੱਕ ਇਤਿਹਾਸ ਇੱਧਰ ਨੂੰ ਚੱਲ ਰਿਹਾ, ਦੂਜੇ ਇਤਿਹਾਸ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਆ, ਉਹ ਜੰਗਲ ਦੇ ਵਿੱਚ ਹੁੰਦਿਆਂ ਹੁੰਦਿਆਂ ਹੋਇਆਂ ਕੱਲ੍ਹ ਮਤਲਬ 9 ਪੋਹ ਨੂੰ ਉਹ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਆ, ਉਹਨਾਂ ਨੂੰ ਮੋਰਿੰਡਾ ਜੇਲ੍ਹ 'ਚ ਰੱਖਿਆ ਜਾਂਦਾ ਆ। ਅੱਜ 10 ਤਰੀਕ ਆ, 10 ਪੋਹ ਆ, 10 ਪੋਹ ਮਤਲਬ ਅੱਜ 24 ਤਰੀਕ ਆ। ਰਾਤ ਨੂੰ ਫਿਰ ਠੰਡੇ ਬੁਰਜ 'ਚ ਰੱਖਿਆ ਜਾਣਾ ਆ ਕਿ ਵੀ ਇਹ ਈਨ ਮੰਨਣ। ਰਾਤ ਜਿਹੜੀ ਅੱਜ ਆਪਾਂ ਜਿਸ ਚੀਜ਼ ਨੂੰ ਸਮਰਪਿਤ ਆ, ਰਾਤ ਨੂੰ ਜਦੋਂ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਤੇ ਮੋਤੀ ਮਹਿਰਾ ਜੀ ਬਹੁਤ ਗਰੀਬ ਪਰਿਵਾਰ 'ਚ ਸੀ। ਸੇਵਾ ਦੀ ਭਾਵਨਾ ਨੂੰ ਸਮਝਣਾ, ਸੇਵਾ ਨਾਲ ਗਰੀਬੀ ਅਮੀਰੀ ਨਹੀਂ ਆਉਂਦੀ, ਸੇਵਾ ਨਾਲ ਸ਼ਰਧਾ ਆਉਂਦੀ ਹੈ। ਮੋਤੀ ਰਾਮ ਜੀ ਨੇ ਆਪਣੇ ਘਰ ਦੀ ਦੇ ਗਹਿਣੇ ਸਾਰੇ ਦੇ ਕੇ ਰਾਤ ਨੂੰ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ, ਜਿਹੜੇ ਲਗਭਗ 90 ਸਾਲ ਤੋਂ ਉੱਤੇ ਸੀ, ਛੋਟੇ ਬੱਚੇ ਜਿਹੜੇ ਸੀ 7 ਸਾਲ ਤੇ 9 ਸਾਲ, ਉਹ ਠੰਡੇ ਬੁਰਜ ਸੀ, ਭੁੱਖੇ ਭਾਣੇ ਕਿ ਵੀ ਇਹ ਰਾਤ ਨੂੰ ਜਿਹੜੇ ਆ ਉਹ ਹਾਰ ਮੰਨ ਜਾਣ, ਆਪਣੇ ਧਰਮ 'ਚ ਪਰਿਵਰਤਨ ਕਰ ਲਿਆ ਤੇ ਸਾਡੀ ਬਹੁਤ ਵੱਡੀ ਜਿੱਤ ਹੋਏਗੀ ਕਿ ਗੁਰੂ ਗੋਬਿੰਦ ਸਿੰਘ ਦੇ ਬੱਚੇ ਜਿਹੜੇ ਆ ਉਹ ਆਹੀ ਧਰਮ 'ਚ ਪਰਿਵਰਤਨ ਕਰ ਲਏ। ਉਹਨਾਂ ਨੂੰ ਤਸੀਹੇ ਦਿੱਤੇ ਜਾਣੇ ਆ, ਗਲੇਲਾਂ ਮਾਰੀਆਂ ਜਾਣੀਆਂ ਵਾ, ਨਹੁੰਆਂ ਦੇ ਪੋਟੇ ਸਾੜੇ ਜਾਣੇ ਆ, ਤੂਤ ਦੀਆਂ ਛਾਂਗਾਂ ਮਾਰੀਆਂ ਜਾਣੀਆਂ, ਲਾਲਚ ਦਿੱਤੇ ਜਾਣੇ ਆ। ਧਰਮ ਤੇ ਅਧਰਮ ਦੀ ਜੰਗ ਚੱਲ ਰਹੀ ਆ। ਭੁੱਖਣ ਭਾਣੇ ਰਹੇ ਤੇ ਬਾਬਾ ਮੋਤੀ ਮਹਿਰਾ ਜੀ ਦੁੱਧ ਪਿਆਇਆ ਠੰਡੇ ਬੁਰਜ ਦੇ ਵਿੱਚ। ਬਾਅਦ ਚ ਉਹਨਾਂ ਨੂੰ ਵੀ ਸਾਰੇ ਪਰਿਵਾਰ ਨੂੰ ਜਿਹੜਾ ਕੋਹਲੂ 'ਚ ਪੀੜ ਦਿੱਤਾ ਗਿਆ। ਇਸ ਤਰੀਕੇ ਨਾਲ 11 ਪੋਹ ਤੇ 12 ਪੋਹ, ਮਤਲਬ ਕੱਲ੍ਹ ਤੇ ਪਰਸੋਂ, ਇਸੇ ਤਰ੍ਹਾਂ ਹੀ ਠੰਡੇ ਬੁਰਜ ਦੇ ਵਿੱਚ ਤਸੀਹੇ ਚੱਲਣੇ ਆ। ਤੇ 13 ਪੋਹ ਨੂੰ, 27 ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆ। ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ, ਕੋਟਾਨ ਕੋਟ ਪ੍ਰਣਾਮ। ਇਸੇ ਤਰ੍ਹਾਂ ਹੀ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਤੇ 28 ਤਰੀਕ ਨੂੰ ਆਹ ਤਾਂ ਆਪ ਜੀ ਨੂੰ ਪਤਾ ਆ, ਦੀਵਾਨ ਟੋਡਰ ਮੱਲ ਨੇ ਇਹ ਸੇਵਾ ਲਈ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਕੋਈ ਇਹਨਾਂ ਦੀਆਂ ਲਾਸ਼ਾਂ ਨੂੰ ਹੱਥ ਨਹੀਂ ਲਾਏਗਾ, ਜਿਹੜਾ ਕਰੇਗਾ ਉਹਨੂੰ ਕੜਕ ਸਜ਼ਾ ਦਿੱਤੀ ਜਾਏਗੀ। ਉਹਨਾਂ ਨੇ ਕਿਹਾ ਕਿ ਇਹ ਸੇਵਾ ਮੈਂ ਲੈਣੀ ਚਾਹੁੰਦਾ ਆ। ਤੇ ਉਹ ਕਹਿੰਦੇ, ਉਹਨਾਂ ਟੌਂਟ ਮਾਰਿਆ ਰਾਜੇ ਨੇ ਕਿ ਵੀ ਇਸ ਤਰ੍ਹਾਂ ਕਰੋ ਕਿ ਵੀ ਤੁਸੀਂ ਜਿਹੜੀਆਂ ਸੋਨੇ ਦੀਆਂ ਮੋਹਰਾਂ ਵਾ ਉਹ ਵਿਛਾਓ। ਉਹ ਅਗਲੇ ਦਿਨ ਸਾਰਾ ਕੁਝ ਆਪਣਾ ਜਿੰਨਾ ਵੀ ਖਜ਼ਾਨਾ ਸੀ ਲੈ ਕੇ ਜਦੋਂ ਆਏ ਤੇ ਉਹਨਾਂ ਨੇ ਨਾਲ ਹੀ ਜਦੋਂ ਸੋਨੇ ਦੀਆਂ ਮੋਹਰਾਂ ਵਿਛਾਈਆਂ, ਉਹਨੇ ਫੇਰ ਟੌਂਟ ਮਾਰਿਆ ਵੀ ਇਦਾਂ ਨਹੀਂ ਵਿਛਾਉਣੀਆਂ, ਖੜੇ ਰੁੱਖ ਵਿਛਾਉਣੀਆਂ। ਉਹਨਾਂ ਸਾਰੀ ਆਪਣੀ ਸਲਤਨਤ ਵੇਚ ਕੇ ਖੜੇ ਰੁੱਖ ਮੋਹਰਾਂ ਰੱਖ ਕੇ ਤੇ ਉਹ ਧਰਤੀ ਲਈ ਜਿੱਥੇ ਸੰਸਕਾਰ ਹੋਇਆ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ। ਉੱਥੇ ਇਸੇ ਕਰਕੇ ਦੁਨੀਆ 'ਚ ਸਭ ਤੋਂ ਮਹਿੰਗੀ ਜਗ੍ਹਾ ਅੱਜ ਤੱਕ ਦੀ, ਪੂਰੇ ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਜਗ੍ਹਾ ਅੱਜ ਹੈਗੀ ਆ। ਫਿਰ ਵੀ ਉਹ ਸੇਵਾ ਕਰਨ ਤੋਂ ਬਾਅਦ ਇਹਨਾਂ ਨੇ ਫਿਰ ਕਿਰਤ ਰੱਖੀ ਤੇ ਦੀਵਾਨ ਟੋਡਰਮੱਲ ਦੇ ਘਰ ਨੂੰ ਵੀ ਰਾਤ ਨੂੰ ਅੱਗ ਲਾ ਦਿੱਤੀ ਗਈ। ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਮਹਾਨ ਸ਼ਹਾਦਤ ਸਾਨੂੰ ਜਿਹੜਾ ਏਕਤਾ ਦਾ ਬਲ ਦਿੱਤਾ ਆ। ਇੰਨੀਆਂ ਸ਼ਹਾਦਤਾਂ ਤੋਂ ਬਾਅਦ ਜਦੋਂ ਉਹਨਾਂ ਨੇ ਕਹਿਤਾ ਕਿ ਹੁਣ ਸਾਰਾ ਭਾਰਤ ਵਰਸ਼ ਹੀ ਖਤਮ ਕਰਤਾ ਵਾ, ਕੋਈ ਸਿਰ ਨਹੀਂ ਚੁੱਕੇਗਾ, ਪਰ ਫਿਰ ਵੀ ਉਹਨਾਂ ਦੀਆਂ ਮਹਾਨ ਸ਼ਹਾਦਤਾਂ ਦਾ ਡੁੱਲਿਆ ਹੋਇਆ ਖੂਨ ਸਾਡੀਆਂ ਰਗਾਂ ਵਿੱਚ ਸੀ ਤੇ ਅੱਜ ਅਸੀਂ ਆਜ਼ਾਦੀ ਮਾਣ ਰਹੇ ਹਾਂ। ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ ਤੇ ਪ੍ਰਮਾਤਮਾ ਕਰੇ ਉਹਨਾਂ ਦੇ ਦੱਸੇ ਰਾਹ ਤੇ ਅਸੀਂ ਤੇ ਸਾਡੇ ਬੱਚੇ ਚੱਲ ਸਕਣ ਤੇ ਏਕਤਾ ਦਾ ਬਲ ਬਣਾ ਕੇ ਰੱਖ ਸਕੀਏ। ਨਾਨਕ ਨਾਮ ਤੇਰੇ ਭਾਣੇ।
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਆਓ ਭਾਜੀ, ਇਹ ਸਾਡੇ ਡੀਐਸਪੀ ਸਿਟੀ ਆ, ਇਹਨਾਂ ਰਾਹੀਂ ਆਓ ਨਾਗਰਾ ਸਾਹਿਬ, ਤੁਸੀਂ ਕਰਾਓ ਉੱਥੇ ਚਾਲੂ ਕਰਾਓ ਜੀ, ਆਓ।
ਹਾਂਜੀ ਹਾਂਜੀ ਹਾਂਜੀ।
ਉਹ।